ਵਾਜਤ ਅੱਜ ਦੀ ਪ੍ਰੈਸ ਕਾਨਫਰੰਸ ਹੈ ਕਿ ਅੰਬਸਰ ਆਇਡਾ ਇੱਕ ਖੁਫੀਆ ਏਜੰਸੀਆਂ ਦਾ ਭਾਗ ਹੈਗਾ ਜਿਸ ਉੱਪਰ ਤੋਂ ਇਥੋਂ ਇਨਫੋਰਮੇਸ਼ਨ ਆਉਂਦੀ ਹੈ ਪਾਕਿਸਤਾਨ ਦੇ ਪਖਨਿਸਤਾਨ ਦੀ ਤਿੱਬਤ ਦੀ ਵੀ ਆਉਂਦੀ ਹੈ ਫਿਰ ਜਿਹੜੇ ਵੀ ਮੁਸਲਮਾਨ ਮੋਰਟੇ ਇਰਾਨ ਇਰਾਕ ਮਿਡਲ ਈਸਟ ਇਹ ਸਾਰੀ ਇਨਫੋਰਮੇਸ਼ਨ ਇਥੇ ਡਾਇਰੈਕਟ ਹੁੰਦੀ ਹੈ ਦੇਸ਼ ਦੇ ਵਿੱਚ ਰੋਡ ਆਫ ਸਟੇਸ਼ਨ ਆਪ ਲੱਗਾ ਆਈਡੀਆ ਦੇ ਬੋਰਡ ਲੱਗਾ ਪਾਕਿਸਤਾਨ ਦੀ ਇਹ 사이ਟ ਦਾ ਬੋਰਡ ਲੱਗਾ ਸਾਰੇ ਏਜੰਸੀਜ਼ ਇੱਕ ਤਰ੍ਹਾਂ ਆਪਣੇ ਨਾਮ ਦੇ ਕਰਦੀਆਂ ਉਹਨਾਂ ਇੰਟੈਲੀਜੈਂਸ ਦਾ ਕੰਮ ਹੁੰਦਾ ਕਿ ਉਹ ਪਤਾ ਕਰਨਾ ਕਿ ਜਮਹੋਤ ਜਿਹੜਾ ਵਿਰੋਧੀ ਹੈ ਉਹ ਕੀ ਕਰ ਰਿਹਾ ਪਰ ਸਾਡੇ ਜਿੰਨੀਆਂ ਵੀ ਏਜੰਸੀਜ਼ ਹੈਗੀਆਂ ਬੇਸ਼ੱਕ ਰੋਹ ਹੋਵੇ ਆਈਪੀ ਹੋਵੇ ਫਿਰ ਐਨਆਈਏ ਐਨਆਈਏ ਹੋਵੇ ਬੀਐਸਐਫ ਹੋਵੇ ਸੀਆਰਪੀ ਹੈਗੀ ਹੈ ਫਿਰ ਸੀਆਈਏ ਸਰਫ ਹੈ ਇੰਡੀਅਨ ਆਈਟਿਡੀ ਆਈਟਿਡੀਟੀ ਹੈ ਇਹ ਸਾਰੀਆਂ ਜਿਹੜੀਆਂ ਸੈਂਟਰਲ ਦੀਆਂ ਪੈਰਾਮੈਟਿਕ ਫੋਰਸਸ ਹੈ ਇਹਨਾਂ ਦੇ ਵਿੱਚ ਕੂਫੀਅਰੈਂਟ ਵੀ ਹੈਗੀ ਹੈ ਇਹਨਾਂ ਕੋਲੇ ਪੈਸਾ ਬਹੁਤ ਦਿੱਤਾ ਜਾਂਦਾ ਕਿਹਨੂੰ ਕੰਦਿਆ ਸੀਕਟ ਸਰਵਿਸ ਫੰਡ ਫਿਰ ਆਪਣੀ ਪੰਜਾਬ ਦੀ ਸੀਆਈਡੀ ਹੈ ਕਸ਼ਮੀਰ ਦੇ ਵਿੱਚ ਕਸ਼ਮੀਰ ਦੀ ਸੀਆਈਡੀ ਹੈ ਇਹਨਾਂ ਸਾਰਿਆਂ ਦੇ ਕੋਲੇ ਦੇ ਅੰਤਾਂ ਦਾ ਪੈਸਾ ਕਰੋੜਾਂ ਅਰਬਾਂ ਦਾ ਆਪ ਇਹ ਜਿਹੜਾ ਪੈਸਾ ਹੈ ਇਹ ਕੋਈ ਸੀਏਜੀ ਆਡਿਟ ਨਹੀਂ ਕਰਤਾ ਹੈਗਾ ਇਹਦੇ ਨਾਲ ਜੋ ਮਰਜ਼ੀ ਮਸਤੀ ਕਰੇ ਵਜੀਰ ਜਾਏ ਦੇਰ ਬੜਾ ਜੰਗੀ ਦੇ ਕੋਰੇ ਹੈਗਾ ਉਹਦਾ ਕੋਈ ਅਕਾਉਂਟ ਨਹੀਂ ਹੈਗਾ ਜੀ ਦਾ ਮਤਲਬ ਹੈ ਡੈਂਟ ਪੈਸਾ ਖਰਚਾ ਜੀ ਦਾ ਮਤਲਬ ਹੈ ਕਿ ਇੰਡਨ ਨੂੰ ਖੁੱਲੀ ਛੁੱਟੀ ਹੈ ਕਿ ਜਿੱਥੋਂ ਤੱਕ ਤੁਸੀਂ ਇੰਟੈਲੀਜੈਂਸ ਪ੍ਰਾਪਤ ਕਰ ਸਕਦੇ ਹੋ ਤੁਸੀਂ ਜੋ ਮਰਜੀ ਖਰਚੋ ਪਰ ਤਦ ਦਾ ਹੈ ਅਸੀਂ ਪੋਰਟੂਗਾਲ ਚ ਨਹੀਂ ਕਰਾਂਗੇ ਕਿ ਕਿੱਥੇ ਤੁਸੀਂ ਪੈਸੇ ਖਰਚੇ ਹੈ ਸੋ ਇਹਨਾਂ ਦੇ ਕੋਲੇ ਪੂਰੀ ਅਥਾਰਟੀ ਹੈ ਦੂਸਰੀ ਗੱਲ ਹੈ ਕਿ ਜਿਹੜੀਆਂ ਜਮੂਰੀਅਤ ਪਸੰਦ ਮੌਲਕ ਹੁੰਦੇ ਐ ਜਿਵੇਂ ਆਪਾਂ ਕਹਿੰਦੇ ਐ ਇੰਡੀਆ ਇੱਕ ਸਭ ਤੋਂ ਵੱਡਾ ਜਮੂਰੀਅਤ ਪਸੰਦ ਮੌਲਕ ਹੈ ਇਹਨਾਂ ਦੀ ਇੰਟੈਲੀਜੈਂਸ ਏਜੰਸੀਸ ਪਾਰਲਮੈਂਟ ਨੂੰ ਜ਼ਿੰਮੇਵਾਰ ਹੁੰਦੀ ਐ ਜਿਵੇਂ ਅਮਰੀਕਾ ਦੀ CIA FBI ਹੋ ਰਹੀ ਈ ਐ ਉਹ ਆਪਣੇ ਆਪਣੇ ਸੈਨੇਟ ਹਾਊਸ ਮੋਡਸ ਰਿਸਪਾਂਸਿਬਲ ਹੈਗੇ ਬਰਤਾਨੀਆਂ ਦੀਆਂ ਜਿੰਨੀਆਂ ਵੀ ਏਜੰਸੀਸ ਹੈਗੀਆਂ ਖੁਫੀਆ ਉਹ ਪਾਰਲਮੈਂਟ ਨੂੰ ਰਿਸਪਾਂਸਿਬਲ ਹੈਗੀਆਂ ਕਿ ਪਾਰਲਮੈਂਟ ਨੂੰ ਨਾ ਪੁੱਛ ਕੇਛਾਦੀ ਹੈ ਕਿ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਪਰ ਇੰਡੀਆ ਦੇ ਵਿੱਚ ਨਾ ਤਾਂ ਇਹਨਾਂ ਦੀ ਸੀਕ੍ਰਟ ਸਰਵਿਸ ਫੰਡ ਨੂੰ ਕੋਈ ਚੈੱਕ ਕਰਦਾ ਤੇ ਨਾ ਹੀ ਇਹ ਪਾਰਲਮੈਂਟ ਨੂੰ ਰਿਸਪਾਂਸਿਬਲ ਹੈ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀਗਾ ਮੈਂ 2-3 ਵਾਰ ਹੀ ਕਿਹਾ ਹੈ ਕਿ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਨੂੰ ਪਾਰਲੀਮੈਂਟ ਦੇ ਜਿੰਮੇਵਾਰ ਖੜਾਓ ਜਿਹੜਾ ਇਹਨਾਂ ਨੂੰ ਪੁੱਛ ਗਏ ਸਕੀਏ ਕਿ ਕਿੰਨੇ ਪਾਣੀ ਚਾਹੇ ਕਿੰਨੇ ਪਾਣੀ ਚ ਨਹੀਂ ਜਿੰਨਾ ਚਿਰ ਪੁੱਛ ਗਏ ਨਹੀਂ ਹੋਊਗੀ ਉੰਨਾ ਚਿਰ ਕੋਈ ਵੀ ਏਜੰਸੀ ਆਪਣੇ ਪੈਰਾਂ ਤੇ ਨਹੀਂ ਖੜੂਗੀ ਮਨ ਆਈਆਂ ਕਰੂਗੀ ਹੁਣ ਜਿਹੜਾ ਇਹ ਪੈਨ ਘਾਮ ਦੇ ਵਿਚਾਰ ਬਹੁਤ ਅਫਸੋਸਨਾਕ ਇਨਸੀਡੈਂਟ ਹੋਇਆ ਅਸੀਂ ਪੁੱਛਦੇ ਹਾਂ ਕਿ ਇੰਨਾ ਪੈਸਾ ਖਰਚਤਾ ਤੇ ਅਗੇ ਤੱਕ ਸਰਕਾਰ ਨੂੰ ਪਤਾ ਕਿਉਂ ਨਹੀਂ ਲੱਗਿਆ ਕਿ ਇਹ ਚੀਜ਼ ਹੋਣੀ ਸੀਗੀ ਤੇ ਜੇ ਹੋਣੀ ਸੀਗੀ ਤੇ ਇਹਦਾ ਪ੍ਰਬੰਧ ਕੀ ਕੀਤਾ ਗਿਆ ਕੀ ਨਹੀਂ ਕੀਤਾ ਗਿਆ ਇੰਨੇ ਕਸ਼ਮੀਰਾਂ ਨੂੰ ਜਾ ਰਹੇ ਆ ਲੋਕ ਸਾਰੇ ਇੱਕ ਹੀ ਕਹਿਣਾ ਕੀ 370 ਰਾਤੀ ਹੈ 335 ਰਾਤੀ ਹੈ ਕਸ਼ਮੀਰ ਦੇ ਵਿੱਚ ਇਹੋ ਜਿਹੇ ਸਖਤ ਕਾਨੂੰਨ ਐਸਪਾਸ ਰਗਾ ਦੇ ਕਿ ਕੋਈ ਹੇਟ ਕਰੂਗਾ ਉਹਨੂੰ ਗੋਲੀ ਮਾਰਨਗੇ ਜਿਹੜਾ ਗੋਲੀ ਚਲਾਊਗਾ ਉਹਨੂੰ ਗੋਲੀ ਮਾਰਨਗੇ ਕੋਈ ਅਦਾਲਤ ਤੋਂ ਵੀ ਪੁੱਛਣੇ ਨਹੀਂ ਕਰ ਸਕਦੇ ਇਹਨਾਂ ਸਖਤ ਕਾਨੂੰਨ ਲੱਗੇ ਆ ਮੇਰਾ ਮਤਲਬ ਹੈ ਕਿ ਜਦੋਂ ਮੌਕਾ ਆ ਇਹ ਸਾਰੇ ਅਵੇਸਲੇ ਖੂਨ ਸੀਗੇ ਇਹਨਾਂ ਦੇ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ ਦੇ ਇਨਸ ਕਰਕੇ ਇਹ ਮੋਦੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਕਿ ਤੁਹਾਡੀ ਏਜੰਸੀਸ ਨੇ ਤਾਂ ਲੋਕਾਂ ਪੈਦਾ ਕੀ ਉਤਲਾਬ ਕੀਤੀ ਹੁਣ ਕਹਿੰਦੇ ਅਸੀਂ ਜੰਗ ਕਰਨਾ ਜੰਗ ਤਾਂ ਕਰੋਂਗੇ ਜੇ ਤੁਸੀਂ ਪਤਾਹੀ ਕੀਤੀ ਹੈ ਤੁਹਾਡੀਆਂ ਏਜੰਸੀਸ ਫੇਲ ਹੋ ਗਈਆਂ ਹੁਣ ਲੋਕਾਂ ਨੂੰ ਮਾਰੋਂਗੇ ਮਰਾਉਂਗੇ ਤੇ ਦੂਜਿਆਂ ਦੇ ਹੱਥ ਦੇ ਵਿੱਚ ਵੀ ਤਾਂ ਗੋਲਾ ਉੱਡਾ ਹੀ ਵੱਡਾ ਜਿੰਨਾ ਤੁਹਾਡੇ ਕੋਲੇ ਹੈ ਤੇ ਗਰੀਬਾਂ ਨੂੰ ਫੇਰ ਫਸਾਉਂਗੇ ਮਰਵਾਉਂਗੇ ਕਤਲ ਕਰੋਗੇ ਇੱਕ ਦੂਜੇ ਨਾਲ ਲੜਾਈ ਕਰੋਗੇ ਤੁਹਾਡੇ ਕੋਲ ਇੰਟੈਲੀਜੈਂਸ ਕਿਉਂ ਨਹੀਂ ਸਗੀ ਜੇ ਪਾਕਿਸਤਾਨ ਨੇ ਕਰਾਇਆ ਹੈ ਫੇਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਇੰਡੀਆ ਹੈ ਇਹ ਵੀ ਇੰਨਾ ਇਨੋਸੈਂਟ ਗਰੀਬ ਮੁਖ ਨਹੀਂ ਹੈ ਇਸ ਨੇ ਕੈਨੇਡਾ ਦੇ ਵਿੱਚ ਕਤਲ ਕਰਾਇਆ ਸਿੱਖ ਇਹ ਜਿਹੜੇ ਖਾਲਸਤਾਨ ਦੀ ਗੱਲ ਕਰਦੇ ਸੀਗੇ ਇੱਕ ਤਾਂ ਗੁੱਪੋ ਦਾ ਮਨਸਿਕ ਮਾਰਕ ਨੂੰ ਕਰਾਇਆ ਹੈਗਾ ਇੱਕ ਹਰਦੀਪ ਸਿੰਘ ਨੇ ਜਿਹੜ ਨੂੰ ਕਰਾਇਆ ਇੱਕ ਮੁੰਡਾ ਸੀਗਾ ਆ ਇੱਕ ਉਹ ਮੋਕੇ ਦਾ ਸੁਖਦੂਲ ਸਿੰਘ ਦਿਨਾਂ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਫਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਜ਼ਿੰਮੇਵਾਰੀ ਦੇ ਨਾਲ ਬਿਆਨ ਦਿੱਤਾ ਕਿ ਇਹ ਇੰਡੀਆ ਨੇ ਕਰਾਇਆ ਹੈਗਾ ਉਹਦੀ ਇਨਕੁਆਇਰੀ ਹੋ ਰਹੀ ਹੈ ਸਾਰਾ ਕੁਝ ਹੋ ਰਿਹਾ ਫੇਰ ਬਗੈਥ ਦੇ ਵਿੱਚ ਅਫਤਾਰ ਸਿੰਘ ਠੰਡੇ ਨੂੰ ਮਰਵਾਤਾ ਨੂੰ ਜ਼ਹਿਰ ਦੇਤਾ ਅਫਤਾਰ ਸਿੰਘ ਠੰਡਾ ਵੀ ਖਾਲਸਾ ਨਹੀਂ ਸੀਗਾ ਫਿਰ ਪਾਕਿਸਤਾਨ ਦੇ ਵਿੱਚ ਇਨਾ ਨੇ ਲਖਬੀਚ ਨੂੰ ਰੋਡੇ ਨੂੰ ਮਰਵਾਤਾ ਇੱਕ ਹੋਰ ਨੂੰ ਮਰਵਾਤਾ ਆਪਣੇ ਮੋਢ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਵਿੱਚ ਮਰਵਾਤਾ ਮੁਸਬਾ ਨੂੰ ਪੰਜਾਬ ਦੇ ਵਿੱਚ ਮਰਵਾਤਾ ਗੁਰਬੀਚੇਨ ਭਰੀਣਾ ਨੂੰ ਮਰਵਾਤਾ ਹੰ ਮੇਰਾ ਕਹਿੰਦਾ ਮਾਥਾ ਬਾਇਕ ਜੇ ਪਾਕਿਸਤਾਨ ਨੇ ਮਰਵਾਏ ਹੈ ਇੰਡੀਆ ਵੀ ਉਸੇ ਤਰ੍ਹਾਂ ਕਰਦਾ ਹੈ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਇਹ ਸਖੰਨ ਮਰਵਾ ਰਿਹਾ ਹੈ ਫੌਨ ਜਦੋਂ ਤੁਸੀਂ ਦੂਜੇ ਮੁਲਕ ਦੇ ਵਿੱਚ ਕਿਸੇ ਨੂੰ ਮਰਵਾਉਂਗੇ